ਨਮਸਕਾਰ ਜੀ ਸਾਰਿਆਂ ਨੂੰ, ChatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵਾਂਗੇ। ਅੱਜ ਤੁਹਾਨੂੰ ਸਾਦੀ ਅਤੇ ਸਿੰਪਲ ਸਬਜ਼ੀ ਗੁਵਾਰੇ ਦੀਆਂ ਫਲੀਆਂ ਬਣਾ ਕੇ ਦਿਖਾਵਾਂਗੇ, ਜੋ ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੋਣਗੀਆਂ। ਇੱਧਰ ਆਪਾਂ ਦੇਸੀ ਗੁਵਾਰੇ ਦੀਆਂ ਫਲੀਆਂ ਲੈ ਲਈਆਂ ਸੀ। ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਾਂਟ ਲਿਆ। ਦੇਖੋ ਕਿੰਨੀ ਵਧੀਆ ਇਹ ਆਪਣੀਆਂ ਫਲੀਆਂ, ਤੇ ਇਹਦੇ ਆਪਾਂ ਦੋਵੇਂ ਪਾਸੇ ਡੰਡਲ ਉਤਾਰ ਲਏ ਆ। ਦੇਖੋ, ਤੇ ਇਹ ਸਬਜ਼ੀ ਆਪਣੀ ਸਿੰਪਲ, ਸਾਦੀ ਅਤੇ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਊਗੀ। ਇੱਕ ਵਾਰੀ ਇਹ ਜ਼ਰੂਰ ਟਰਾਈ ਕਰੋ। ਆਪਾਂ ਜ਼ਿਆਦਾ ਤੇਜ਼ ਮਸਾਲੇ ਨਹੀਂ ਇਹਦੇ ਵਿੱਚ ਐਡ ਕਰਾਂਗੇ। ਇੱਧਰ ਆਪਾਂ ਪਾਣੀ ਗਰਮ ਰੱਖ ਲਿਆ ਤੇ ਉਹਦੇ ਵਿੱਚ ਆਪਾਂ ਅੱਧਾ ਚਮਚਾ ਨਮਕ ਪਾਵਾਂਗੇ। ਜਦੋਂ ਆਪਣਾ ਪਾਣੀ ਗਰਮ ਹੋ ਗਿਆ, ਉਹਦੇ ਵਿੱਚ ਹੀ ਆਪਾਂ ਆਪਣੀਆਂ ਫਲੀਆਂ ਪਾ ਦੇਵਾਂਗੇ। ਫਲੀਆਂ ਦਾ ਇੱਕ ਉਬਾਲਾ ਆਉਣ ਤੀਕ ਆਪਾਂ ਇਸ ਨੂੰ ਹਿਲਾ ਕੇ ਇਸ ਤਰ੍ਹਾਂ ਉਬਾਲਾ ਲਿਆਵਾਂਗੇ। ਜਦੋਂ ਕਿ ਇਹਨੂੰ ਉਬਾਲਾ ਆ ਜਾਊਗਾ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਦੇਖੋ, ਇਸ ਤਰ੍ਹਾਂ ਆਪਣੀਆਂ ਫਲੀਆਂ ਬਣ ਜਾਣਗੀਆਂ ਤੇ ਵੇਖੋ ਇਸ ਤਰ੍ਹਾਂ ਮੈਸ਼ ਹੋ ਜਾਣਗੀਆਂ ਹੱਥਾਂ ਨਾਲ। ਆਪਾਂ ਜ਼ਿਆਦਾ ਨਹੀਂ ਉਬਾਲਣੀਆਂ, ਜ਼ਿਆਦਾ ਉਬਾਲਣ ਨਾਲ ਇਹ ਸਾਰੀਆਂ ਫਲੀਆਂ ਟੁੱਟ ਜਾਣਗੀਆਂ। ਤੇ ਇਸ ਤਰ੍ਹਾਂ ਆਪਾਂ ਕਿਸੇ ਛਾਲਣੀ ਵਿੱਚ ਪਾ ਲਵਾਂਗੇ ਜਾਂ ਕਿਸੇ ਟੋਕਰੀ ਵਿੱਚ। ਇੱਧਰ ਆਪਾਂ ਕੜਾਹੀ ਵਿੱਚ ਤੇਲ ਗਰਮ ਕਰਕੇ ਵਿੱਚ ਜੀਰਾ ਪਾਵਾਂਗੇ। ਜੀਰਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਲਸਣ ਐਡ ਕਰਾਂਗੇ ਤੇ ਲਸਣ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਆਪਾਂ ਇਹਦੇ ਵਿੱਚ ਕੁਛ ਹੋਰ ਨਹੀਂ ਪਾਉਣਾ, ਆਪਾਂ ਲਸਣ ਅਤੇ ਜੀਰੇ ਦਾ ਸਿੰਪਲ ਤੜਕਾ ਲਗਾ ਕੇ ਸਾਦੀ ਸਬਜ਼ੀ ਤਿਆਰ ਕਰਾਂਗੇ। ਤੇ ਇਹਦੇ ਵਿੱਚ ਆਪਾਂ ਬੇਸਿਕ ਮਸਾਲੇ, ਹਲਦੀ, ਧਨੀਆ ਪਾਊਡਰ, ਮਿਰਚਾਂ ਅਤੇ ਨਮਕ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਸਬਜ਼ੀ ਬਹੁਤ ਹੀ ਵਧੀਆ ਅਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜਦੋਂ ਕਿ ਆਪਣਾ ਮਸਾਲਾ ਭੁੱਜ ਜੂਗਾ, ਇਹਦੇ ਵਿੱਚ ਆਪਾਂ ਆਪਣੀਆਂ ਉਬਲੀਆਂ ਹੋਈਆਂ ਫਲੀਆਂ ਪਾ ਦੇਵਾਂਗੇ ਤੇ ਉਹਨੂੰ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰਦੇ ਹੋਏ ਭੁੰਨਾਂਗੇ। ਤੇ ਆਪਾਂ ਹੁਣ ਗੈਸ ਘੱਟ ਹੀ ਕਰਾਂਗੇ ਤਾਂ ਕਿ ਆਪਣਾ ਮਸਾਲਾ ਸੜ ਨਾ ਜਾਵੇ। ਤੇ ਇਹਨੂੰ ਇੱਕ ਤੋਂ ਦੋ ਮਿੰਟ ਵਾਸਤੇ ਘੱਟ ਗੈਸ 'ਤੇ ਪਕਾਵਾਂਗੇ। ਹੁਣ ਇਹਨੂੰ ਆਪਾਂ ਢੱਕ ਦਿਆਂਗੇ ਦੋ ਮਿੰਟ ਵਾਸਤੇ। ਤੇ ਢੱਕਣ ਤੋਂ ਬਾਅਦ ਦੇਖੋ ਆਪਣੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਇਹ ਆਪਾਂ ਸਿੰਪਲ ਰੋਟੀ, ਪਰੌਂਠੇ, ਪੂਰੀ ਨਾਲ ਬਹੁਤ ਹੀ ਵਧੀਆ ਟੇਸਟੀ ਲੱਗਦੀ ਹੈ। ਇੱਕ ਵਾਰੀ ਇਹ ਸਬਜ਼ੀ ਜ਼ਰੂਰ ਟਰਾਈ ਕਰਿਓ। ਪਲੀਜ਼ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੇਖੋ ਆਪਣੀ ਸਬਜ਼ੀ ਜੀਰਾ ਅਤੇ ਲਸਣ ਦਾ ਤੜਕਾ ਬਹੁਤ ਹੀ ਵਧੀਆ ਤੇ ਟੇਸਟੀ ਹੁੰਦਾ ਹੈ, ਇਸ ਕਰਕੇ ਆਪਾਂ ਗੰਢਾ ਪਿਆਜ਼ ਕੁਛ ਇਹਦੇ ਵਿੱਚ ਨਹੀਂ ਐਡ ਕੀਤਾ, ਆਪਾਂ ਸਿੰਪਲ ਹੀ ਬਣਾਈ ਹੈ। ਇੱਕ ਵਾਰੀ ਇਹ ਰੈਸਪੀ ਜ਼ਰੂਰ ਟਰਾਈ ਕਰੋ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਇਹ ਸਬਜ਼ੀ ਖਾਓਗੇ, ਇੱਕ ਦੀ ਥਾਂ ਚਾਰ ਰੋਟੀਆਂ ਖਾਓਗੇ ਤੇ ਦਿਲ ਵੀ ਤੁਹਾਡਾ ਬਹੁਤ ਖੁਸ਼ ਹੋ ਜਾਏਗਾ ਸਬਜ਼ੀ ਖਾ ਕੇ। ਇੱਕ ਵਾਰੀ ਇਹ ਰੈਸਪੀ ਜ਼ਰੂਰ ਟਰਾਈ ਕਰੋ। ਇਹ ਸਦਾਬਹਾਰ ਸਬਜ਼ੀ ਹੈ ਤੇ ਇਹ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਇਹਨੂੰ ਲੁੱਖੀ ਵੀ ਖਾ ਸਕਦੇ ਹੋ। ਧੰਨਵਾਦ।